ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਵੀਰਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅਤੇ ਜਿਵੇਂ ਤੁਸੀਂ YouTube ਦੇ ਇਸ ਬੈਨਰ ਤੋਂ ਦੇਖ ਹੀ ਲਿਆ ਹੋਊਗਾ ਕਿ ਅੱਜ ਦੀ ਇਸ ਵੀਡੀਓ ਵਿੱਚ ਤੁਹਾਨੂੰ ਇੱਕ ਪੱਗ ਤੋਂ ਤਿੰਨ ਤਰ੍ਹਾਂ ਦੇ ਸਟਾਈਲ ਬਣਾ ਕੇ ਦਿਖਾਵਾਂਗੇ। ਜਿਵੇਂ ਤੁਸੀਂ ਵੀਡੀਓ 'ਚ ਦੇਖ ਸਕਦੇ ਹੋ, ਪਹਿਲਾਂ ਅਸੀਂ ਇੱਕ ਤੋਂ ਤਿੰਨ ਲੜਾਂ ਵਾਲੀ ਸਾਫ਼ ਲੜ ਦਸਤਾਰ ਸਜਾਈ ਹੈ, ਉਸ ਤੋਂ ਬਾਅਦ ਦੋ ਦੋ ਦੇ ਪੇਅਰ ਬਣਾਏ ਨੇ, ਫਿਰ ਅਸੀਂ ਲਾਸਟ ਵਿੱਚ ਮੁਕਤਸਰ ਸ਼ਾਹੀ ਦਸਤਾਰ ਵੀ ਇਸ ਵੀਡੀਓ ਵਿੱਚ ਕਵਰ ਕੀਤੀ ਹੈ। ਅਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਸਭ ਤੋਂ ਪਹਿਲਾਂ ਅਸੀਂ ਪੱਗ ਨੂੰ ਮੱਥਾ ਟੇਕਣਾ ਹੈ, ਉਸ ਤੋਂ ਬਾਅਦ ਅਸੀਂ ਲੜ ਨੂੰ ਮੂੰਹ ਦੇ ਵਿੱਚ ਪਾਉਣਾ ਹੈ ਅਤੇ ਪਹਿਲੇ ਲੜ ਨੂੰ ਅਸੀਂ ਤਿਆਰ ਕਰਨ ਲਈ ਆਪਣੀ ਅੱਖ ਦੇ ਕੋਲ ਦੀ ਰੱਖਣਾ ਹੈ ਅਤੇ ਆਪਣੀ ਅੱਧੀ ਅੱਖ ਪਹਿਲੇ ਲੜ ਨਾਲ ਢੱਕਣੀ ਹੈ। ਅਤੇ ਜਿਵੇਂ ਤੁਸੀਂ ਵੀਡੀਓ ਵਿੱਚ ਦੇਖ ਸਕਦੇ ਹੋ, ਅਸੀਂ ਇੱਕ ਦੇ ਦੋ ਲੜ ਬਣਾਏ ਨੇ ਤਾਂ ਕਿ ਜਿਹੜਾ ਪਹਿਲਾ ਲੜ ਹੈ ਉਹ ਖਿਸਕੇ ਨਾ ਅਤੇ ਉਸ ਵਿੱਚ ਜ਼ਿਆਦਾ ਵਲ ਨਹੀਂ ਪਵੇ, ਅਤੇ ਤਾਂ ਕਰਕੇ ਅਸੀਂ ਇਸ ਵਿੱਚ ਘੱਟ ਹੀ ਲੜ ਪਾਵਾਂਗੇ। ਅਤੇ ਆਪਣੀ ਅੱਧੀ ਅੱਖ ਢੱਕ ਕੇ ਅਤੇ ਅੱਧੀ ਗੱਲ੍ਹ ਢੱਕ ਕੇ ਪਿੱਛੇ ਨੂੰ ਲੜ ਲੈ ਕੇ ਜਾਣਾ ਹੈ। ਅਤੇ ਹੁਣ ਅਸੀਂ ਬਾਜ ਦੀ ਮਦਦ ਨਾਲ ਜਿਹੜੇ ਲੜ ਬਣਾਏ ਨੇ ਉਹਨਾਂ ਨੂੰ ਅਸੀਂ ਸਫਾਈ ਦੇਣੀ ਹੈ ਅਤੇ ਥੋੜ੍ਹਾ ਜਿਹਾ ਮੋਟਾਈ ਦੇ ਵਿੱਚ ਲੈ ਕੇ ਆਉਣਾ ਹੈ। ਅਤੇ ਇਸ ਪੱਗ ਦੇ ਵਿੱਚ ਅਸੀਂ ਲੜਾਂ ਨੂੰ ਜ਼ਿਆਦਾ ਮੋਟਾਈ ਨਹੀਂ ਦੇਣੀ, ਮੀਡੀਅਮ ਜਿਹੀ ਮੋਟਾਈ ਦੇਣੀ ਹੈ, ਤਾਂ ਕਿ ਜਿਹੜੇ ਸਟਾਈਲ ਅਸੀਂ ਬਣਾਉਣੇ ਨੇ ਉਹਨਾਂ ਸਟਾਈਲ ਨੂੰ ਬਣਾਉਣ ਲਈ ਪੱਗ ਦੇ ਲੜ ਜਿਹੜੇ ਉਹ ਸਹੀ ਤਰੀਕੇ ਨਾਲ ਸੈੱਟ ਆ ਸਕਣ। ਅਤੇ ਆਪਣਾ ਪਹਿਲਾ ਲੜ ਲੱਗ ਚੁੱਕਾ ਹੈ ਅਤੇ ਜਿਹੜਾ ਪੂਣੀ ਦਾ ਮੋਟਾ ਪਾਸਾ ਹੈ ਉਹ ਹਮੇਸ਼ਾ ਉੱਪਰ ਰੱਖਣਾ ਹੈ ਅਤੇ ਜਿਹੜੇ ਦੋ ਪੱਲੇ ਹੁੰਦੇ ਨੇ ਪੂਣੀ ਦੇ ਉਹ ਆਪਣੀ ਅੱਖਾਂ ਵਾਲੀ ਸਾਈਡ ਰੱਖਣੇ ਨੇ। ਅਤੇ ਹੁਣ ਅਸੀਂ ਦੂਜੇ ਲੜ ਦੇ ਤਿੰਨ ਲੜ ਬਣਾਵਾਂਗੇ। ਪੂਰੀ ਧਿਆਨ ਨਾਲ ਇਸ ਵੀਡੀਓ ਨੂੰ ਦੇਖੋ ਕਿ ਤਿੰਨ ਲੜ ਕਿਵੇਂ ਬਣਾਏ ਜਾ ਰਹੇ ਨੇ। ਤੁਸੀਂ ਦੇਖ ਸਕਦੇ ਹੋ ਅਸੀਂ ਪੂਣੀ ਦੇ ਜਿਹੜੇ ਦੋ ਪੱਲੇ ਹੁੰਦੇ ਨੇ, ਅਸੀਂ ਉੱਪਰ ਵਾਲੇ ਪੱਲੇ ਨੂੰ ਥੋੜ੍ਹਾ ਜਿਹਾ ਉੱਪਰ ਕੀਤਾ ਹੈ ਅਤੇ ਉਸਦੇ ਦੋ ਲੜ ਬਣਾ ਲਏ ਨੇ ਅਤੇ ਨੀਚੇ ਵਾਲੇ ਲੜ ਦੇ ਜਿਹੜਾ ਪੱਲਾ ਸੀ ਉਹਦਾ ਇੱਕ ਲੜ ਬਣਾ ਲਿਆ ਹੈ। ਅਤੇ ਤਿੰਨਾਂ ਨੂੰ ਆਪਣੀ ਜਿਹੜੇ ਨੱਕ ਦੀ ਸੀਧ ਦੇ ਵਿੱਚ ਲਿਆ ਕੇ ਅਸੀਂ ਤਿੰਨੇ ਲੜ ਜਿਹੜੇ ਉਹ ਇਕੱਠੇ ਕਰ ਲੈਣੇ ਨੇ ਅਤੇ ਬਾਅਦ ਦੇ ਵਿੱਚ ਜਿਹੜੀ ਅੱਗੇ ਜਾ ਕੇ ਲੜਾਂ ਨੂੰ ਖੋਲ੍ਹਣਾ ਹੈ। ਹਮੇਸ਼ਾ ਜਿਹੜੀ ਨੱਕ ਦੀ ਸੀਧ ਦੇ ਵਿੱਚ ਆਪਣੀ ਜਿਹੜੇ ਲੜ ਨੇ ਉਹ ਸਾਰੇ ਇਕੱਠੇ ਰਹਿਣੇ ਚਾਹੀਦੇ ਨੇ। ਅਤੇ ਲੜ ਨੂੰ ਪਿੱਛੇ ਨੂੰ ਅਸੀਂ ਘੁਮਾ ਲਿਆ ਹੈ ਅਤੇ ਹੁਣ ਅਸੀਂ ਲੜਾਂ ਦੀ ਸਫਾਈ ਕਰਾਂਗੇ। ਅਤੇ ਪਹਿਲਾਂ ਆਪਣੇ ਹੱਥਾਂ ਨਾਲ ਰਫ ਲੜ ਬਣਾ ਲਿਆ ਕਰੋ ਅਤੇ ਉਸ ਤੋਂ ਬਾਅਦ ਅਸੀਂ ਆਪਣੇ ਬਾਜ ਨਾਲ ਇਹਨਾਂ ਨੂੰ ਬਰਾਬਰ ਡਿਸਟੈਂਸ ਦੇਣਾ ਹੈ ਅਤੇ ਮੋਟਾਈ ਬਰਾਬਰ ਰੱਖਣੀ ਹੈ। ਅਤੇ ਤੁਸੀਂ ਵੀ ਆਪਣੇ ਲੜਾਂ ਨੂੰ ਸੇਮ ਟੂ ਸੇਮ ਇਸੇ ਤਰੀਕੇ ਨਾਲ ਹੀ ਮੋਟਾ ਕਰ ਸਕਦੇ ਹੋ। ਤੁਸੀਂ ਦੇਖ ਸਕਦੇ ਹੋ ਖੱਬੇ ਹੱਥ ਨਾਲ ਅਸੀਂ ਲੜ ਨੂੰ ਚੂੰਡੀ ਵਿੱਚ ਫੜ ਕੇ ਅਤੇ ਸੱਜੇ ਹੱਥ 'ਚ ਅਸੀਂ ਬਾਜ ਨਾਲ ਜਿਹੜਾ ਸਾਰੇ ਪਾਸੇ ਤੋਂ ਲੜ ਨੂੰ ਅੱਗੇ ਅਤੇ ਪਿੱਛੇ ਤੋਂ ਬਰਾਬਰ ਮੋਟਾ ਕਰ ਰਹੇ ਹਾਂ। ਜਿੰਨੇ ਵੀ ਵੀਰ ਇਸ ਚੈਨਲ 'ਤੇ ਪਹਿਲੀ ਵਾਰ ਆਏ ਨੇ, ਸਾਡੀ ਵੀਡੀਓ ਪਹਿਲੀ ਵਾਰ ਦੇਖ ਰਹੇ ਨੇ, ਇਸ ਚੈਨਲ ਨੂੰ ਸਬਸਕ੍ਰਾਈਬ ਕਰਨਾ ਅਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਿਓ, ਤਾਂ ਕਿ ਜਿਹੜੀ ਸਾਡੇ ਵੀ ਪੱਗ ਦੇ ਨਵੇਂ ਅਪਡੇਟਸ ਨੇ, ਨਵੀਆਂ ਨਵੀਆਂ ਅਸੀਂ ਵੀਡੀਓਜ਼ ਪਾਉਂਦੇ ਹਾਂ, ਉਹ ਤੁਹਾਡੇ ਫੋਨ 'ਚ ਸਭ ਤੋਂ ਪਹਿਲਾਂ ਉਹਦਾ ਨੋਟੀਫਿਕੇਸ਼ਨ ਆ ਸਕੇ ਅਤੇ ਤੁਸੀਂ ਸੋਹਣੀ ਸੋਹਣੀ ਦਸਤਾਰ ਸਜਾ ਸਕੋ।
ਅਤੇ ਇਸੇ ਤਰ੍ਹਾਂ ਅਸੀਂ ਦੂਜਾ ਲੜ ਲਗਾ ਲਿਆ ਹੈ। ਸੇਮ ਟੂ ਸੇਮ ਤਰੀਕੇ ਨਾਲ ਅਸੀਂ ਤੀਜਾ ਲੜ ਵੀ ਲਗਾਉਣਾ ਹੈ। ਯਾਦ ਰਹੇ, ਤੁਹਾਡੀ ਪੱਗ ਬੰਨ੍ਹਦੇ ਸਮੇਂ ਪੂਣੀ ਕਦੇ ਵੀ ਮੁੜਨੀ ਨਹੀਂ ਚਾਹੀਦੀ, ਕਿਉਂਕਿ ਜੇ ਇੱਕ ਵਾਰ ਤੁਹਾਡੀ ਪੱਗ ਬੰਨ੍ਹਦੇ ਹੋਏ ਤੁਹਾਡੀ ਪੂਣੀ ਮੁੜ ਜਾਂਦੀ ਹੈ ਅਤੇ ਇਸ ਨਾਲ ਤੁਹਾਡੀ ਕਦੇ ਵੀ ਪੱਗ ਸਹੀ ਨਹੀਂ ਬੱਝੂਗੀ। ਅਤੇ ਕਿਉਂਕਿ ਜਿਹੜਾ ਮੋਟਾ ਪਾਸਾ ਹੈ ਉਹ ਆਪਣੀ ਅੱਖਾਂ ਵਾਲੀ ਸਾਈਡ ਆ ਜਾਊਗਾ ਅਤੇ ਜਿਹੜੇ ਦੋ ਪੱਲੇ ਨੇ ਉਹ ਉੱਪਰ ਚਲ ਜਾਊਗਾ। ਅਤੇ ਇਸ ਕਰਕੇ ਜਿਹੜੀ ਪੂਣੀ ਹੈ ਉਹ ਹਮੇਸ਼ਾ ਸਹੀ ਰਹਿਣੀ ਚਾਹੀਦੀ ਹੈ, ਕਿਤੋਂ ਤੋਂ ਵੀ ਮੁੜਨੀ ਨਹੀਂ ਚਾਹੀਦੀ, ਅੱਗੇ ਪਿੱਛੇ ਤੋਂ ਕਿਤੇ ਤੋਂ ਵੀ ਨਹੀਂ। ਇਸ ਗੱਲ ਦਾ ਖਾਸ ਧਿਆਨ ਰੱਖਿਆ ਜਾਵੇ। ਅਤੇ ਜਿਵੇਂ ਤੁਸੀਂ ਦੇਖ ਸਕਦੇ ਹੋ, ਅਸੀਂ ਤੀਜੇ ਲੜ ਦੇ ਵੀ ਤਿੰਨ ਲੜ ਪ੍ਰੋਪਰ ਤਰੀਕੇ ਨਾਲ ਬਣਾ ਰਹੇ ਹਾਂ। ਅਤੇ ਤੁਸੀਂ ਵੀ ਸੇਮ ਟੂ ਸੇਮ ਇਸੇ ਤਰੀਕੇ ਨਾਲ ਸੌਖੇ ਤਰੀਕੇ ਨਾਲ ਜਿਹੜਾ ਲੜ ਬਣਾਉਣੇ ਨੇ। ਇਹ ਸਭ ਤੋਂ ਸੌਖਾ ਅਤੇ ਸਿੰਪਲ ਤਰੀਕਾ ਹੈ। ਜਿਹੜੇ ਇੱਕ ਤੋਂ ਜ਼ਿਆਦਾ ਲੜ ਬਣਾਉਣਾ ਚਾਹੁੰਦੇ ਨੇ, ਉਹਨਾਂ ਲਈ ਇਹ ਸਭ ਤੋਂ ਸੌਖਾ ਤਰੀਕਾ ਹੈ। ਇਸੇ ਤਰੀਕੇ ਨਾਲ ਆਪਣੀ ਪੱਗ ਵਿੱਚ ਇੱਕ ਤੋਂ ਜ਼ਿਆਦਾ ਲੜ ਬਣਾ ਸਕਦੇ ਹੋ। ਅਤੇ ਅਸੀਂ ਜਿਹੜੇ ਮੱਥੇ 'ਤੇ ਸਾਰੇ ਲੜ ਇਕੱਠੇ ਕਰ ਲਏ ਨੇ ਅਤੇ ਅੱਗੇ ਜਾ ਕੇ ਅਸੀਂ ਲੜਾਂ ਨੂੰ ਖੋਲ੍ਹ ਲਿਆ ਹੈ ਅਤੇ ਤੀਜਾ ਲੜ ਅਸੀਂ ਪਿੱਛੇ ਤੱਕ ਲੈ ਕੇ ਗਏ ਹਾਂ ਅਤੇ ਘੁਮਾ ਲਿਆ ਹੈ। ਅਤੇ ਹੁਣ ਅਸੀਂ ਜਿਹੜੇ ਤੀਜੇ ਲੜ ਵਿੱਚ ਤਿੰਨ ਲੜ ਬਣਾਏ ਨੇ, ਉਸ ਦੀ ਸਫਾਈ ਕਰਾਂਗੇ ਅਤੇ ਮੋਟਾਈ ਵੀ ਬਰਾਬਰ ਕਰਾਂਗੇ। ਅਤੇ ਜਿੱਥੇ ਤੋਂ ਵੀ ਸਾਨੂੰ ਲੱਗਦਾ ਹੈ ਕਿ ਸਾਡਾ ਲੜ ਢਿੱਲਾ ਹੋ ਰਿਹਾ ਹੈ, ਉਸ ਨੂੰ ਦੁਬਾਰਾ ਪ੍ਰੋਪਰ ਖੋਲ੍ਹ ਕੇ ਅਤੇ ਉਸ ਤੋਂ ਬਾਅਦ ਉਸਨੂੰ ਅੰਦਰ ਨੂੰ ਫੋਲਡ ਕਰਕੇ ਚੁੰਡੀ ਨਾਲ ਤਾਂ ਬਾਜ ਫੇਰ ਲੈਣਾ ਹੈ ਅਤੇ ਅੱਗੇ ਨੂੰ ਲਿਆ ਕੇ ਜਾਂ ਪਿੱਛੇ ਤੋਂ ਜੇ ਢਿੱਲੇ ਹੁੰਦੇ ਪਿੱਛੇ ਨੂੰ ਲੈ ਕੇ ਜਾਣਾ ਹੈ, ਅੱਗੇ ਤੋਂ ਢਿੱਲੇ ਹੁੰਦੇ ਆ ਤਾਂ ਅੱਗੇ ਨੂੰ ਬਾਜ ਨਾਲ ਅਸੀਂ ਉਹਨਾਂ ਸਾਰੇ ਲੜਾਂ ਨੂੰ ਟਾਈਟ ਕਰ ਲੈਣਾ ਹੈ। ਅਤੇ ਜਿਵੇਂ ਤੁਸੀਂ ਵੀਡੀਓ 'ਚ ਦੇਖ ਸਕਦੇ ਹੋ, ਅਸੀਂ ਪ੍ਰੋਪਰ ਤਰੀਕੇ ਨਾਲ ਤਿੰਨ ਲੜ ਆਪਣੇ ਬਣਾ ਲਏ ਨੇ। ਅਤੇ ਆਪਣਾ ਤੀਜਾ ਲੜ ਇਸੇ ਤਰ੍ਹਾਂ ਕੰਪਲੀਟ ਹੋ ਗਿਆ ਹੈ। ਅਤੇ ਹੁਣ ਆਪਾਂ ਚੌਥਾ ਲੜ ਸ਼ੁਰੂ ਕਰਨ ਜਾ ਰਹੇ ਹਾਂ। ਚੌਥੇ ਲੜ ਵਿੱਚ ਵੀ ਆਪਾਂ ਨੇ ਤਿੰਨ ਲੜ ਹੀ ਪਾਉਣੇ ਨੇ। ਜਿਵੇਂ ਤੁਸੀਂ ਦੇਖ ਸਕਦੇ ਹੋ, ਪਹਿਲਾਂ ਅਸੀਂ ਪੂਣੀ ਦੇ ਦੋਨੇ ਪੱਲਿਆਂ ਨੂੰ ਪ੍ਰੋਪਰ ਤਰੀਕੇ ਨਾਲ ਖੋਲ੍ਹ ਲੈਣਾ ਹੈ। ਉਸ ਤੋਂ ਬਾਅਦ ਜਿਹੜਾ ਉੱਪਰ ਵਾਲਾ ਪੱਲਾ ਹੈ ਪੂਣੀ ਦਾ, ਉਸਨੂੰ ਉੱਪਰ ਕਰਨਾ ਹੈ ਥੋੜ੍ਹਾ ਜਿਹਾ ਅਤੇ ਨੀਚੇ ਵਾਲੇ ਨੂੰ ਥੋੜ੍ਹਾ ਜਿਹਾ ਹੇਠਾਂ ਰੱਖਣਾ ਹੈ। ਦੇਖ ਸਕਦੇ ਹੋ, ਅਸੀਂ ਹੱਥਾਂ ਦੀ ਮਦਦ ਨਾਲ ਹੀ ਤਿੰਨ ਲੜ ਕਿਵੇਂ ਬਣਾ ਰਹੇ ਹਾਂ। ਤੁਸੀਂ ਵੀ ਸੇਮ ਟੂ ਸੇਮ ਇਸੇ ਤਰੀਕੇ ਨਾਲ ਹੀ ਜਿਹੜੇ ਲੜ ਬਣਾਉਣੇ ਨੇ। ਇਹ ਸਭ ਤੋਂ ਸੌਖਾ ਅਤੇ ਆਸਾਨ ਤਰੀਕਾ ਹੈ। ਹੁਣ ਅਸੀਂ ਆਪਣੇ ਜਿਹੜੇ ਤਿੰਨ ਲੜ ਬਣਾਏ ਨੇ ਚੌਥੇ ਲੜ ਦੇ ਵਿੱਚ, ਉਹ ਆਪਾਂ ਨੇ ਨੱਕ ਦੀ ਸੀਧ ਦੇ ਵਿੱਚ ਆਪਣੇ ਮੱਥੇ 'ਤੇ ਜਾ ਕੇ ਜਿਹੜੇ ਉਹ ਇਕੱਠੇ ਕਰਨੇ ਨੇ। ਉਸ ਤੋਂ ਬਾਅਦ ਥੋੜ੍ਹਾ ਜਿਹਾ ਅੱਗੇ ਜਾ ਕੇ ਜਿਹੜੇ ਲੜ ਖੋਲ੍ਹਣੇ ਨੇ। ਪਹਿਲਾਂ ਹੀ ਇਹ ਲੜ ਨਹੀਂ ਖੋਲ੍ਹਣੇ, ਤਾਂ ਕਿ ਜਿਹੜਾ ਤੁਹਾਡਾ ਸੈਂਟਰ ਹੈ ਪੱਗ ਦਾ ਉਹ ਵੀ ਸਹੀ ਤਰੀਕੇ ਨਾਲ ਬਣ ਸਕੇ। ਅਤੇ ਆਪਾਂ ਜਿਹੜੇ ਰਫ ਲੜ ਹੱਥ ਨਾਲ ਬਣਾ ਕੇ ਲਗਾ ਲਏ ਨੇ ਅਤੇ ਹੁਣ ਆਪਾਂ ਇਹਨਾਂ ਦੀ ਸਫਾਈ ਕਰਾਂਗੇ ਅਤੇ ਇਹਨਾਂ ਦਾ ਡਿਸਟੈਂਸ ਬਰਾਬਰ ਕਰਾਂਗੇ ਅਤੇ ਨਾਲ ਹੀ ਨਾਲ ਆਪਾਂ ਚੂੰਡੀ ਨਾਲ ਆਪਣੇ ਲੜਾਂ ਦੀ ਜਿਹੜੀ ਮੋਟਾਈ ਹੈ ਉਹ ਵੀ ਬਰਾਬਰ ਕਰਾਂਗੇ।
ਮਤਲਬ ਜ਼ਿਆਦਾ ਮੋਟੇ ਨਹੀਂ ਕਰਨੇ ਅਤੇ ਨਾ ਹੀ ਜ਼ਿਆਦਾ ਪਤਲੇ ਕਰਨੇ ਨੇ। ਅਤੇ ਅੱਗੇ ਤੋਂ ਸਾਰੇ ਲੜ ਬਰਾਬਰ ਨੇ ਅਤੇ ਕਿਤੇ ਤੋਂ ਵੀ ਲੜ ਕਰੋਸ ਨਹੀਂ ਹੋਣੇ ਚਾਹੀਦੇ, ਮਤਲਬ ਇੱਕ ਲੜ ਦੂਜੇ ਲੜ ਦੇ ਉੱਪਰ ਨਹੀਂ ਚੜ੍ਹਨਾ ਚਾਹੀਦਾ। ਇਹਨਾਂ ਨੂੰ ਆਪਾਂ ਸਿੱਧੇ ਰੱਖਣਾ ਹੈ, ਅੱਗੇ ਤੋਂ ਲੈ ਕੇ ਪਿੱਛੇ ਤੱਕ ਪੂਰੀ ਸਫਾਈ ਕਰਨੀ ਹੈ। ਅਤੇ ਜਿਵੇਂ ਤੁਸੀਂ ਦੇਖ ਸਕਦੇ ਹੋ, ਜਿੱਥੇ ਤੋਂ ਵੀ ਤੁਹਾਨੂੰ ਢਿੱਲਾ ਲੜ ਲੱਗਦਾ ਹੈ ਉਸਨੂੰ ਉਸੇ ਟਾਈਮ ਸਹੀ ਕਰੋ, ਟਾਈਟ ਕਰੋ। ਅਤੇ ਇਸੇ ਨਾਲ ਸਾਡਾ ਚੌਥਾ ਲੜ ਵੀ ਕੰਪਲੀਟ ਹੋ ਚੁੱਕਾ ਹੈ। ਅਤੇ ਹੁਣ ਵਾਰੀ ਆ ਗਈ ਹੈ ਜੀ ਪੰਜਵੇਂ ਲੜ ਦੀ। ਪੰਜਵਾਂ ਲੜ ਵੀ ਬਾਕੀ ਲੜਾਂ ਦੀ ਤਰ੍ਹਾਂ ਹੀ ਸੇਮ ਟੂ ਸੇਮ ਲੱਗਣਾ ਹੈ, ਉਸੇ ਟ੍ਰਿਕ ਨਾਲ ਲੱਗਣਾ ਹੈ ਜਿਸ ਟ੍ਰਿਕ ਨਾਲ ਤੁਹਾਨੂੰ ਦੱਸਿਆ ਹੈ ਕਿ ਲੜ ਬਣਾਉਣੇ ਨੇ। ਅਤੇ ਤੁਸੀਂ ਦੇਖ ਸਕਦੇ ਹੋ ਪੂਣੀ ਦਾ ਜਿਹੜਾ ਦੋ ਪੱਲੇ ਹੁੰਦੇ ਨੇ, ਇੱਕ ਪੱਲਾ ਨੀਚੇ ਰੱਖਣਾ ਹੈ ਹੇਠਾਂ ਵਾਲਾ, ਉੱਪਰ ਵਾਲੇ ਨੂੰ ਥੋੜ੍ਹਾ ਜਿਹਾ ਉੱਪਰ ਰੱਖਣਾ ਹੈ ਅਤੇ ਵਲ ਬਣਾਉਣੇ ਸ਼ੁਰੂ ਕਰ ਲੈਣੇ ਨੇ। ਪਹਿਲਾਂ ਆਪਣੇ ਹੱਥਾਂ ਨਾਲ ਰਫ ਵਲ ਬਣਾਉਣੇ ਨੇ, ਤਾਂ ਅਸੀਂ ਸੈੱਟ ਕਰਨੇ ਨੇ ਪਹਿਲਾਂ ਵਲ। ਸਾਰੇ ਜਿਹੜੇ ਵਲ ਨੇ ਉਹ ਨੱਕ ਦੀ ਸੀਧ ਦੇ ਵਿੱਚ ਆਪਣੇ ਮੱਥੇ 'ਤੇ ਇਕੱਠੇ ਕਰਨੇ ਨੇ ਅਤੇ ਜਿਹੜਾ ਪੱਲਾ ਬਚਦਾ ਹੈ ਨੀਚੇ ਉਸਨੂੰ ਅੰਦਰ ਵੱਲ ਫੋਲਡ ਕਰਕੇ ਅੰਦਰ ਕਰ ਲੈਣਾ ਹੈ। ਜਿਸ ਪੱਲੇ ਦੀ ਆਪਾਂ ਨੂੰ ਲੋੜ ਨਹੀਂ ਹੁੰਦੀ ਹੈ ਨਾ, ਥੋੜ੍ਹਾ ਜਿਹਾ ਪੱਲਾ ਨੀਚੇ ਬਚ ਜਾਂਦਾ ਹੈ, ਉਸ ਨੂੰ ਅੰਦਰ ਕਰ ਲੈਣਾ ਹੈ। ਅਤੇ ਜਿਹੜੇ ਤਿੰਨ ਲੜ ਆਪਾਂ ਮੇਨ ਬਣਾਏ ਨੇ ਉਹ ਅੱਗੇ ਜਾ ਕੇ ਖੋਲ੍ਹ ਲੈਣੇ ਨੇ ਅਤੇ ਬਾਅਦ ਦੇ ਵਿੱਚ ਆਪਾਂ ਉਹਨਾਂ ਦੀ ਸਫਾਈ ਕਰਾਂਗੇ। ਅਤੇ ਐਵੇਂ ਹੀ ਰਫ ਲੜ ਆਪਾਂ ਨੇ ਪੰਜਵੇਂ ਲੜ ਦੇ ਵੀ ਬਣਾ ਕੇ ਲਗਾ ਲਏ ਨੇ। ਬਾਕੀ ਲੜਾਂ ਦੀ ਤਰ੍ਹਾਂ ਆਪਾਂ ਨੇ ਇਹਨਾਂ ਲੜਾਂ ਨੂੰ ਵੀ ਸਫਾਈ ਦੇਣੀ ਹੈ ਪ੍ਰੋਪਰ, ਇਹਨਾਂ ਨੂੰ ਵੀ ਬਰਾਬਰ ਕਰਨਾ ਹੈ ਬਾਕੀ ਲੜਾਂ ਦੀ ਤਰ੍ਹਾਂ। ਅਤੇ ਆਪਣੇ ਖੱਬੇ ਹੱਥ ਦੀ ਇੱਕ ਚੁੰਡੀ ਫੜਨੀ ਹੈ ਅਤੇ ਸੱਜੇ ਹੱਥ ਵਿੱਚ ਬਾਜ ਨਾਲ ਅਸੀਂ ਸਾਰੇ ਅੱਗੇ ਪਿੱਛੇ ਤੋਂ ਲੜਾਂ ਨੂੰ ਬਰਾਬਰ ਕਰ ਲੈਣਾ ਹੈ। ਜਿੱਥੇ ਤੋਂ ਵੀ ਤੁਹਾਨੂੰ ਲੱਗਦਾ ਹੈ ਲੜ ਢਿੱਲਾ ਹੈ ਅੱਗੇ ਤੋਂ ਜਾਂ ਪਿੱਛੇ ਤੋਂ, ਉਸਨੂੰ ਉਸੇ ਟਾਈਮ ਜਿਹੜਾ ਹੈ ਆਪਾਂ ਨੇ ਟਾਈਟ ਕਰਨਾ ਹੈ, ਤਾਂ ਕਿ ਬਾਅਦ ਦੇ ਵਿੱਚ ਆਪਾਂ ਨੂੰ ਕੋਈ ਪਛਤਾਵਾ ਨਾ ਰਹੇ ਕਿ ਆਹ ਵਾਲਾ ਲੜ ਢਿੱਲਾ ਆ, ਆਹ ਵਾਲਾ ਟਾਈਟ ਹੈ। ਅੱਗੇ ਤੋਂ ਸਾਰੇ ਲੜਾਂ ਨੂੰ ਇੱਕੋ ਜਿਹੜਾ ਸੈਂਟਰ ਪੁਆਇੰਟ ਬਣਾਉਣਾ ਹੈ ਆਪਾਂ ਨੇ ਪੱਗ ਦਾ, ਉੱਥੇ ਸਾਰੇ ਇਕੱਠੇ ਕਰਨੇ ਨੇ। ਬਾਅਦ ਦੇ ਵਿੱਚ ਜਿਹੜੇ ਪਿੱਛੇ ਤੋਂ ਖੋਲ੍ਹ ਕੇ ਰੱਖਣੇ ਨੇ ਲੜ ਸਾਰੇ, ਤਾਂ ਕਿ ਜਿਹੜਾ ਆਪਣਾ ਪੱਗ ਦਾ ਸੈਂਟਰ ਹੈ, ਜਿੱਥੇ ਆਪਣਾ ਕਲਗੀ ਲੜ ਦਾ ਪਿੰਨ ਲੱਗਣਾ ਹੈ, ਉਹ ਜਿਹੜਾ ਸੈਂਟਰ ਹੈ ਆਪਣਾ ਵਧੀਆ ਮੇਨਟੇਨ ਰਹਿ ਸਕੇ। ਅਤੇ ਮੱਥੇ 'ਤੇ ਅਤੇ ਨੱਕ ਦੀ ਸੀਧ ਦੇ ਵਿੱਚ ਮੱਥੇ 'ਤੇ ਜਿਹੜਾ ਸੈਂਟਰ ਆਪਣਾ ਬਣਨਾ ਹੈ ਉਹ ਸਹੀ ਤਰੀਕੇ ਨਾਲ ਬਣ ਸਕੇ। ਤਾਂ ਕਰਕੇ ਆਪਾਂ ਨੂੰ ਸਾਰੇ ਅੱਗੇ ਤੋਂ ਲੜ ਜਿਹੜੇ ਇਕੱਠੇ ਰੱਖਣੇ ਪੈਂਦੇ ਨੇ। ਅਤੇ ਹੁਣ ਆਪਾਂ ਛੇਵਾਂ ਲੜ ਲਗਾਵਾਂਗੇ। ਛੇਵਾਂ ਲੜ ਜਿਹੜਾ ਆਪਣਾ ਲੱਗਣਾ ਹੈ ਉਹ ਬਾਕੀ ਲੜਾਂ ਤੋਂ ਥੋੜ੍ਹਾ ਡਿਫਰੈਂਟ ਲੱਗਣਾ ਹੈ। ਤੁਸੀਂ ਦੇਖ ਸਕਦੇ ਹੋ ਪੂਣੀ ਦੇ ਜਿਹੜੇ ਦੋ ਪੱਲੇ ਹੁੰਦੇ ਨੇ, ਉਹਨਾਂ ਵਿੱਚ ਜਿਹੜਾ ਅੰਦਰ ਵਾਲਾ ਪੱਲਾ ਹੁੰਦਾ ਅਸੀਂ ਉਹਨੂੰ ਉੱਪਰ ਵੱਲ ਰੱਖਣਾ ਹੈ, ਤਾਂ ਕਿ ਜਿਹੜਾ ਮੋਟਾ ਪਾਸਾ ਹੈ ਉਹ ਸਾਰਾ ਉੱਪਰ ਚੱਲ ਜਾਵੇ ਅਤੇ ਡੁੰਗ ਅਗਰ ਪੈਂਦਾ ਹੈ ਤਾਂ ਉਹ ਵੀ ਭਰ ਜਾਵੇ। ਅਤੇ ਜਿਨ੍ਹਾਂ ਵੀਰਾਂ ਨੂੰ ਡੁੰਗ ਵੀ ਪੈਂਦਾ ਹੈ ਉਹ ਕੱਪੜਾ ਵੀ ਰੱਖ ਸਕਦੇ ਨੇ, ਪਰ ਸਾਡੇ ਪੱਗ ਦੇ ਵਿੱਚ ਇਸ ਵੀਡੀਓ 'ਚ ਕੋਈ ਵੀ ਡੁੰਗ ਨਹੀਂ ਪੈਂਦਾ, ਤਾਂ ਕਰਕੇ ਅਸੀਂ ਕੋਈ ਵੀ ਕੱਪੜਾ ਯੂਜ਼ ਨਹੀਂ ਕੀਤਾ। ਅਤੇ ਛੇਵਾਂ ਲੜ ਹਮੇਸ਼ਾ ਅਸੀਂ ਸਿੰਗਲ ਹੀ ਲਗਾਉਂਦੇ ਹਾਂ। ਲੜ ਨੂੰ ਇੱਕ ਜਾਂ ਦੋ ਵਾਰ ਪਿੰਚ ਕਰਕੇ ਪ੍ਰੋਪਰ ਤਰੀਕੇ ਨਾਲ ਛੇਵਾਂ ਲੜ ਪਿੱਛੇ ਤੱਕ ਲਗਾਉਣਾ ਹੈ ਅਤੇ ਹਲਕਾ ਜਿਹਾ ਪਹਿਲਾਂ ਹੀ ਲੜ ਨੂੰ ਮੋੜ ਲੈਣਾ ਹੈ, ਤਾਂ ਕਿ ਜਿਹੜਾ ਬਾਜ ਨਾਲ ਅਸੀਂ ਇਹਦੀ ਮੋਟਾਈ ਵੀ ਹੈ ਜਿਹੜੀ ਬਾਕੀ ਲੜਾਂ ਦੇ ਬਰਾਬਰ ਅਸੀਂ ਕਰ ਸਕੀਏ।
ਅਤੇ ਐਵੇਂ ਆਪਣਾ ਛੇਵਾਂ ਰਫ ਲੜ ਲੱਗ ਚੁੱਕਾ ਹੈ। ਅਤੇ ਹੁਣ ਆਪਾਂ ਇਹਨੂੰ ਸਫਾਈ ਵੀ ਦੇਣੀ ਹੈ ਅਤੇ ਇਹਦੀ ਮੋਟਾਈ ਵੀ ਬਰਾਬਰ ਕਰਨੀ ਹੈ ਬਾਜ ਨਾਲ। ਅਤੇ ਬਾਜ ਨਾਲ ਆਪਾਂ ਨੇ ਜਿਹੜੇ ਸਾਰੇ ਲੜਾਂ ਨੂੰ ਅੱਗੇ ਤੋਂ ਜਿਹੜੇ ਮੈਂ ਕਹਿੰਦਾ ਸੀ ਨੇੜੇ ਨੇੜੇ ਰੱਖਣੇ ਨੇ, ਉਹ ਸਾਡੇ ਜਿਹੜੇ ਦੂਰ ਹੋ ਜਾਂਦੇ ਨੇ ਪੱਗ ਬੰਨ੍ਹਦੇ ਹੋਏ, ਉਹ ਆਪਾਂ ਨੇ ਬਾਅਦ ਦੇ ਵਿੱਚ ਸਾਰੇ ਇਕੱਠੇ ਕਰ ਲੈਣੇ ਨੇ, ਤਾਂ ਕਿ ਜਿਹੜਾ ਪੱਗ ਦਾ ਸੈਂਟਰ ਹੈ ਉਹ ਬਿਲਕੁਲ ਨੱਕ ਦੀ ਸੀਧ ਦੇ ਵਿੱਚ ਬਣ ਸਕੇ।
ਹੁਣ
ਆਪਾਂ ਇਕੱਲੇ ਇਕੱਲੇ ਲੜ ਨੂੰ ਅੱਗੇ ਤੋਂ ਜਿਹੜੇ ਵੀ ਦੂਰ ਦੂਰ ਹੋਏ ਨੇ, ਜਿਹਨਾਂ ਦਾ ਡਿਫਰੈਂਸ ਜਿਹੜਾ ਦੂਰ ਹੋ ਗਿਆ ਹੈ, ਢਿੱਲੇ ਹੋਏ ਨੇ, ਉਹ ਆਪਾਂ ਨੇ ਸਾਰੇ ਸੈੱਟ ਕਰਨੇ ਨੇ। ਅੱਗੇ ਤੋਂ ਸਾਰੇ ਲੜ ਇਕੱਠੇ ਕਰਨੇ ਨੇ। ਅਤੇ ਜਿਵੇਂ ਤੁਸੀਂ ਦੇਖ ਸਕਦੇ ਹੋ, ਇੱਕ ਇੱਕ ਲੜ ਨੂੰ ਨੀਚੇ ਨੂੰ ਖਿੱਚ ਕੇ ਆਪਾਂ ਨੇ ਬਾਅਦ ਦੇ ਵਿੱਚ ਅੰਦਰ ਨੂੰ ਕਰਨਾ ਹੈ, ਉਹਨਾਂ ਨੂੰ ਸਾਰਿਆਂ ਨੂੰ ਟਾਈਟ ਕਰਨਾ ਹੈ, ਤਾਂ ਕਿ ਕੋਈ ਵੀ ਲੜ ਬਾਅਦ ਦੇ ਵਿੱਚ ਢਿੱਲਾ ਨਾ ਰਹਿ ਸਕੇ। ਜਿਹੜਾ ਵੀ ਤੁਹਾਨੂੰ ਲੱਗਦਾ ਢਿੱਲਾ ਲੜ ਹੈ, ਉਹਨੂੰ ਆਪਾਂ ਨੀਚੇ ਵੱਲ ਨੂੰ ਖਿੱਚਣਾ ਹੈ, ਪੂਰਾ ਖੋਲ੍ਹ ਲੈਣਾ ਹੈ। ਉਸ ਤੋਂ ਬਾਅਦ ਖੱਬੇ ਹੱਥ ਨਾਲ ਆਪਾਂ ਨੇ ਚੁੰਡੀ ਬਣਾਉਣੀ ਹੈ ਅਤੇ ਲੜ ਨੂੰ ਫੜ ਕੇ ਥੋੜ੍ਹਾ ਜਿਹਾ ਅੰਦਰ ਵੱਲ ਨੂੰ ਮੋੜ ਕੇ ਅਤੇ ਬਾਜ ਨਾਲ ਆਪਾਂ ਨੇ ਜਿਹੜੇ ਆਪਣੇ ਵਲ ਨੇ ਉਹ ਸੈੱਟ ਕਰ ਲੈਣੇ ਨੇ। ਅਤੇ ਹੁਣ ਵਾਰੀ ਆ ਗਈ ਹੈ ਜੀ ਆਪਣੇ ਕਲਗੀ ਲੜ ਦੀ। ਕਲਗੀ ਲੜ ਲਗਾਉਣ ਲਈ ਹਮੇਸ਼ਾ ਇੱਕ ਪਿੰਨ ਹੈ ਜਿਹੜਾ ਉਹ ਆਪਣੀ ਨੱਕ ਦੀ ਸੀਧ ਦੇ ਜਮਾਂ ਹੀ ਸੈਂਟਰ ਵਿੱਚ ਰੱਖਣਾ ਹੈ ਅਤੇ ਪੱਗ ਦੇ ਵਿੱਚ ਲਗਾਉਣਾ ਹੈ। ਅਤੇ ਉਸ ਤੋਂ ਬਾਅਦ ਅਸੀਂ ਕਲਗੀ ਲੜ ਜਿਵੇਂ ਪੂਣੀ ਪਿੱਛੇ ਤੋਂ ਆ ਰਹੀ ਹੈ, ਉਸੇ ਤਰ੍ਹਾਂ ਅਸੀਂ ਕਲਗੀ ਲੜ ਵਿੱਚ ਵੀ ਅੰਦਰ ਨੂੰ ਕੱਪੜੇ ਨੂੰ ਮੋੜਨਾ ਹੈ ਅਤੇ ਸਫਾਈ ਪੂਰੀ ਦੇ ਦੇਣੀ ਹੈ। ਉਸ ਤੋਂ ਬਾਅਦ ਜਿਹੜਾ ਪੰਜਵੇਂ ਲੜ ਵਿੱਚ ਆਪਣਾ ਕੋਈ ਵੀ ਵੱਟ ਬਣਦਾ ਹੈ ਅੰਦਰ, ਉਹਨੂੰ ਅਸੀਂ ਬਾਜ ਦੀ ਮਦਦ ਨਾਲ ਸੈੱਟ ਕਰ ਲੈਣਾ ਹੈ। ਅਤੇ ਫਿਰ ਤੁਸੀਂ ਪੂਰੇ ਧਿਆਨ ਨਾਲ ਦੇਖੋ ਕਿ ਕਲਗੀ ਲੜ ਕਿਵੇਂ ਲੱਗਦਾ ਹੈ। ਕਈ ਵੀਰ ਜਿਹੜੇ ਸਿੱਧਾ ਹੀ ਲੜ ਲਗਾ ਲੈਂਦੇ ਨੇ।
ਇਹਨਾਂ ਨੂੰ ਇਹ।
ਇਹ ਜਿਹੜਾ ਪੁਆਇੰਟ ਹੈ ਬਹੁਤ ਹੀ ਬਰੀਕੀ ਨਾਲ ਦੇਖਣਾ ਚਾਹੀਦਾ ਹੈ, ਕਿਵੇਂ ਅਸੀਂ ਕਲਗੀ ਲੜ ਲਗਾਇਆ ਹੈ, ਕਿ ਜਿਵੇਂ ਜਿੱਥੇ ਅਸੀਂ ਪਿੰਨ ਰੱਖਿਆ ਸੀ, ਲਗਾਇਆ ਸੀ, ਉੱਥੇ ਤੋਂ ਅਸੀਂ ਲੜ ਨੂੰ ਅੰਦਰ ਵੱਲ ਨੂੰ ਮੋੜ ਕੇ ਵੀ ਸ਼ੇਪ ਦੇ ਵਿੱਚ ਦੁਬਾਰਾ ਖੋਲ੍ਹ ਲਿਆ ਹੈ ਅਤੇ ਵੀ ਸ਼ੇਪ ਦੇ ਵਿੱਚ ਖੋਲ੍ਹ ਕੇ ਥੋੜ੍ਹੇ ਜਿਹੇ ਵੱਟ ਪਾਏ ਨੇ। ਅਤੇ ਆਪਾਂ ਨੇ ਹੁਣ ਜਿਹੜੇ ਉੱਪਰ ਤੋਂ ਲੜ ਢਿੱਲਾ ਨਾ ਹੋ ਸਕੇ, ਤਾਂ ਕਰਕੇ ਆਪਾਂ ਉਸ ਦੇ ਵਿੱਚ 3 ਜਾਂ 4 ਪਿੰਨ ਲਗਾਵਾਂਗੇ, ਤਾਂ ਕਿ ਜਿੱਥੇ ਵੀ ਅਸੀਂ ਸਫ਼ਰ ਕਰਦੇ ਹਾਂ ਮੋਟਰਸਾਈਕਲ 'ਤੇ ਜਾਂ ਕਿਤੇ ਵੀ ਜਾਣਾ ਹੁੰਦਾ ਹੋਵੇ, ਤਾਂ ਲੜ ਢਿੱਲਾ ਨਹੀਂ ਹੋਊਗਾ ਤੁਹਾਡਾ ਉੱਪਰ ਤੋਂ। ਅਤੇ ਇਸੇ ਤਰ੍ਹਾਂ ਆਪਣੀ ਜਿਹੜਾ ਇੱਕ ਸਟਾਈਲ ਹੈ ਪੱਗ ਦਾ ਉਹ ਬਣ ਗਿਆ ਹੈ। ਸਫਾਈ ਦਾ ਪ੍ਰੋਪਰ ਧਿਆਨ ਰੱਖਣਾ ਹੈ। ਜਿੱਥੇ ਜਿੱਥੇ ਵੀ ਤੁਹਾਨੂੰ ਲੱਗਦਾ ਹੈ ਵੱਟ ਬਣ ਰਹੇ ਨੇ, ਆਪਾਂ ਉਹਨਾਂ ਨੂੰ ਬਾਜ ਨਾਲ ਸਫਾਈ ਦੇ ਦੇਣੀ ਹੈ। ਤੁਸੀਂ ਦੇਖ ਸਕਦੇ ਹੋ ਬਹੁਤ ਹੀ ਵਧੀਆ ਤਰੀਕੇ ਨਾਲ ਆਪਾਂ ਨੇ 1 ਤੋਂ 3 ਲੜਾਂ ਵਾਲੀ ਦਸਤਾਰ ਸਜਾ ਲਈ ਹੈ। ਅਤੇ ਹੁਣ ਅਸੀਂ ਉੱਪਰ ਦੇ ਲੜ ਜਿਹੜੇ ਉਹ ਸਫਾਈ ਕਰਨੀ ਹੈ ਲੜਾਂ ਦੀ ਸਾਰਿਆਂ ਦੀ, ਉਹਨਾਂ ਦਾ ਵੀ ਡਿਸਟੈਂਸ ਜਿਹੜਾ ਉਹ ਬਰਾਬਰ ਕਰਨਾ ਹੈ। ਬਾਜ ਨਾਲ ਅਸੀਂ ਅਤੇ ਹੱਥ ਨਾਲ ਉਹਨਾਂ ਦਾ ਡਿਸਟੈਂਸ ਅਤੇ ਮੋਟਾਈ ਅਤੇ ਉਹਨਾਂ ਦੀ ਜਿਹੜੀ ਸਫਾਈ ਹੈ ਉਹ ਕਰਨੀ ਹੈ। ਅਤੇ ਮੈਂ ਤਾਂ ਇਹ ਵੀਡੀਓ ਬਣਾਉਣ ਕਰਕੇ ਸ਼ੀਸ਼ਾ ਨਹੀਂ ਯੂਜ਼ ਕਰ ਰਿਹਾ, ਤੁਸੀਂ ਸ਼ੀਸ਼ੇ ਦਾ ਵੀ ਯੂਜ਼ ਕਰ ਸਕਦੇ ਹੋ। ਅਤੇ ਆਪਣੇ ਸੱਜੇ ਹੱਥ ਨਾਲ ਫੜ ਕੇ ਖੱਬੇ ਹੱਥ ਨਾਲ ਬਾਜ ਫੇਰ ਕੇ ਉਸ ਉੱਪਰ ਵਾਲੇ ਲੜਾਂ ਦੀ ਜਿਹੜੀ ਸਫਾਈ ਕਰ ਸਕਦੇ ਹੋ। ਅਤੇ ਹੁਣ ਵਾਰੀ ਆ ਗਈ ਹੈ ਜੀ ਸਿਰ ਢੱਕਣ ਦੀ। ਸਿਰ ਤੁਸੀਂ ਬਹੁਤ ਹੀ ਚੰਗੇ ਤਰੀਕੇ ਨਾਲ ਢੱਕਣਾ ਹੈ। ਤੁਸੀਂ ਵੀਡੀਓ 'ਚ ਦੇਖ ਸਕਦੇ ਹੋ, ਪਹਿਲਾਂ ਲੜ ਨੂੰ ਉੱਪਰ ਖਿੱਚਣਾ ਹੈ, ਥੋੜ੍ਹਾ ਜਿਹਾ ਲੜਾ ਅਸੀਂ ਪਿੱਛੇ ਛੱਡਣਾ ਹੈ ਅਤੇ ਦੋਨੇ ਜਿਹੜੇ ਪੱਲੇ ਨੇ ਪੂਣੀ ਦੇ ਉਹ ਅਸੀਂ ਬਰਾਬਰ ਕਰਨੇ ਨੇ, ਤਾਂ ਹੀ ਲੜ ਨੂੰ ਦੋਵੇਂ ਪਾਸਿਆਂ ਤੋਂ ਅੰਦਰ ਪਾਉਣਾ ਹੈ, ਕਿਉਂਕਿ ਜਿਹੜਾ ਵਿੱਚ ਵਾਲਾ ਜਿਹੜਾ ਬੇਸ ਹੁੰਦਾ ਹੈ ਆਪਣਾ, ਉਹ ਫਿਰ ਪੱਗ ਦੇ ਵਿੱਚ ਦੀ ਦਿਖਦਾ ਉਹ ਚੰਗਾ ਨਹੀਂ ਲੱਗਦਾ। ਤਾਂ ਕਰਕੇ ਆਪਾਂ ਨੇ ਦੋ ਪੱਲੇ ਨੇ ਜਿਹੜੇ ਬਰਾਬਰ ਰੱਖਣੇ ਨੇ ਪੱਗ ਦੇ। ਤੁਸੀਂ ਦੇਖ ਸਕਦੇ ਹੋ ਵੀਡੀਓ 'ਚ ਜਮਾਂ ਵੀ ਨੀਚੇ ਵਾਲਾ ਜਿਹੜਾ ਬੇਸ ਸੀ ਰੈੱਡ ਕਲਰ ਦਾ, ਉਹ ਜਮਾਂ ਵੀ ਪੱਗ 'ਚੋਂ ਨਹੀਂ ਦਿਖ ਰਿਹਾ। ਅਤੇ ਹੁਣ ਆਪਾਂ ਲੁੱਪੀ ਲੜਾਂ ਨੂੰ ਦੋਵੇਂ ਪਾਸਿਆਂ ਤੋਂ ਅੰਦਰ ਨੂੰ ਮੋੜ ਕੇ ਲਗਾ ਲੈਣਾ ਹੈ ਟਾਈਟ ਕਰਕੇ, ਤਾਂ ਕਿ ਜਿਹੜੀ ਪਿੱਛੇ ਤੋਂ ਵੀ ਪੱਗ ਤੁਹਾਡੀ ਢਿੱਲੀ ਨਾ ਹੋਵੇ ਹੈ। ਅਤੇ ਆਪਾਂ ਸਫਾਈ ਦਾ ਵੀ ਪੂਰਾ ਧਿਆਨ ਰੱਖਣਾ ਹੈ। ਅਤੇ ਤੁਸੀਂ ਵੀਡੀਓ 'ਚ ਦੇਖ ਸਕਦੇ ਹੋ ਆਪਣਾ ਪੱਗ ਦਾ ਜਿਹੜਾ ਪਹਿਲਾ ਸਟਾਈਲ ਹੈ, 1 ਤੋਂ 3 ਲੜਾਂ ਵਾਲੀ ਪੱਗ, ਇਹ ਸਟਾਈਲ ਆਪਣਾ ਕੰਪਲੀਟ ਹੋ ਚੁੱਕਾ ਹੈ। ਅਤੇ ਹੁਣ ਆਪਾਂ ਸਜਾਵਾਂਗੇ ਜੀ ਦੂਜੇ ਨੰਬਰ ਦਾ ਸਟਾਈਲ, ਜਿਹੜਾ ਕਿ ਹੁੰਦਾ ਹੈ ਜੋੜੀਦਾਰ, ਦੋ ਦੋ ਜਿਹੜੇ ਜੋੜੇ ਬਣਾ ਕੇ ਅਸੀਂ ਲੜਾਂ ਨੂੰ ਰੱਖਣਾ ਹੈ ਪੇਅਰ ਦੇ ਵਿੱਚ। ਅਤੇ ਜਿਹੜੇ ਤਿੰਨ ਸਟਾਈਲ ਅਸੀਂ ਪੱਗ ਦੇ ਬਣਾਉਣੇ ਨੇ, ਉਹ ਬਹੁਤ ਹੀ ਵਧੀਆ ਤਰੀਕੇ ਨਾਲ ਬਣਾਉਣੇ ਨੇ, ਪੂਰੀ ਸਫਾਈ ਦਾ ਅਸੀਂ ਧਿਆਨ ਰੱਖਣਾ ਹੈ। ਅਤੇ ਜੋੜੀਦਾਰ ਲੜ ਬਣਾਉਣ ਲਈ ਆਪਾਂ ਨੇ ਜਿਹੜੇ ਦੋ ਦੋ ਜਿਹੜੇ ਲੜ ਨੇ ਉਹਨਾਂ ਨੂੰ ਇਕੱਠੇ ਕਰਨਾ ਹੈ ਅਤੇ ਤੀਜੇ ਲੜ ਨੂੰ ਥੋੜ੍ਹਾ ਡਿਸਟੈਂਸ ਦੇ ਕੇ ਦੂਰ ਰੱਖਣਾ ਹੈ। ਅਤੇ ਇਸੇ ਤਰ੍ਹਾਂ ਆਪਾਂ ਨੇ ਸਾਰੇ ਲੜਾਂ ਵਿੱਚ ਕਰਨਾ ਹੈ। ਅਤੇ ਇਹ ਵਾਲੇ ਪੁਆਇੰਟ ਨੂੰ ਤੁਸੀਂ ਪੂਰੇ ਧਿਆਨ ਨਾਲ ਦੇਖੋ ਅਤੇ ਦੂਜਾ ਸਟਾਈਲ ਵੀ ਤੁਸੀਂ ਬੜੀ ਆਸਾਨੀ ਨਾਲ ਬਣਾ ਸਕਦੇ ਹੋ ਪੱਗ ਦੇ ਵਿੱਚ, ਕਿ ਜਿਵੇਂ ਆਪਾਂ ਇੱਕ ਹੱਥ ਦੀ ਮਦਦ ਨਾਲ ਅਤੇ ਦੂਜਾ ਅਸੀਂ ਬਾਜ ਨਾਲ ਜਿਹੜੇ ਪੇਅਰ ਬਣਾ ਰਹੇ ਹਾਂ ਆਪਣੀ ਪੱਗ ਦੇ ਵਿੱਚ ਲੜਾਂ ਦੇ। ਅਤੇ ਪੂਰੀ ਸਫਾਈ ਰੱਖਣੀ ਹੈ, ਅੱਗੇ ਤੋਂ ਪਿੱਛੇ ਤੱਕ ਜਿਹੜਾ ਬਰਾਬਰ ਹੋਣੇ ਚਾਹੀਦੇ ਨੇ ਲੜ, ਠੀਕ ਹੈ। ਅਤੇ ਸਾਰੇ ਲੜਾਂ ਵਿੱਚ ਡਿਸਟੈਂਸ ਹੈ ਜਿਹੜਾ ਉਹ ਆਪਾਂ ਨੇ ਬਰਾਬਰ ਰੱਖਣਾ ਹੈ, ਕੋਈ ਵੀ ਘੱਟ ਵੱਧ ਜਿਹੜਾ ਡਿਫਰੈਂਸ ਹੈ ਉਹਨਾਂ ਵਿੱਚ ਨਹੀਂ ਰੱਖਣਾ। ਅਤੇ ਨਾਲ ਦੀ ਨਾਲ ਆਪਾਂ ਨੇ ਸਫਾਈ ਦਾ ਵੀ ਧਿਆਨ ਰੱਖਣਾ ਹੈ। ਅਤੇ ਇਸ ਸਾਰੀ ਪੱਗ ਦੇ ਵਿੱਚ ਅਸੀਂ ਜਿਹੜੇ ਗੋਲਾਈ ਦੇ ਵਿੱਚ ਲੜ ਰੱਖਣੇ ਨੇ, ਕਈ ਵੀਰ ਹੁੰਦੇ ਨੇ ਉਹ 3D ਲੜ ਵੀ ਬਣਾ ਲੈਂਦੇ ਨੇ ਇਹਨਾਂ ਤੋਂ, ਪਰ ਅਸੀਂ ਜਿਹੜੇ ਵੀਰ ਸਿੱਖ ਰਹੇ ਨੇ, ਅਜੇ ਬਿਗਨਰ ਨੇ ਹੈ ਨਾ, ਪੱਗ ਨੂੰ ਪੂਰੀ ਸਫਾਈ ਨਹੀਂ ਦੇ ਪਾਉਂਦੇ, ਅਸੀਂ ਉਹਨਾਂ ਲਈ ਇਹ ਪੱਗ ਦਾ ਟਿਊਟੋਰੀਅਲ ਲੈ ਕੇ ਆਏ ਹਾਂ, ਅਤੇ ਤਾਂ ਕਿ ਜਿਹੜੇ ਉਹ ਵੀਰ ਵਧੀਆ ਤਰੀਕੇ ਨਾਲ ਲੜਾਂ ਦੀ ਸਫਾਈ ਕਰ ਲੈਣ ਅਤੇ ਸਿੱਖ ਸਕਣ ਅਤੇ ਸੋਹਣੀ ਤੋਂ ਸੋਹਣੀ ਦਸਤਾਰ ਪਹਿਲਾਂ ਉਹ ਸਜਾਉਣੀ ਸਿੱਖ ਲੈਣ। ਉਸ ਤੋਂ ਬਾਅਦ ਉਹਨਾਂ ਦੀ ਜਿਹੜੀ ਮਨ ਦੀ ਇੱਛਾ ਹੈ ਕਿ 3D ਕਰਨੇ ਨੇ, ਉਹ ਆਪਣੇ ਹਿਸਾਬ ਨਾਲ ਉਹ ਕਰ ਸਕਦੇ ਨੇ। ਅਤੇ ਤੁਸੀਂ ਦੇਖ ਸਕਦੇ ਹੋ ਸਾਰੇ ਲੜਾਂ ਦਾ ਡਿਸਟੈਂਸ ਹੈ ਜਿਹੜਾ ਉਹ ਬਰਾਬਰ ਰੱਖਣਾ ਹੈ, ਕੋਈ ਵੀ ਉੱਪਰ ਨੀਚੇ ਲੜ ਨਹੀਂ ਹੋਣਾ ਚਾਹੀਦਾ। ਬਾਜ ਨਾਲ ਅਤੇ ਆਪਣੇ ਹੱਥਾਂ ਨਾਲ ਅਸੀਂ ਸਫਾਈ ਪਿੱਛੇ ਤੱਕ ਲੜਾਂ ਨੂੰ ਦੇਣੀ ਹੈ। ਅਤੇ ਇਸੇ ਤਰ੍ਹਾਂ ਆਪਣਾ ਜਿਹੜਾ ਇਹ ਸੈਕਿੰਡ ਸਟਾਈਲ ਹੈ ਪੱਗ ਦਾ, ਉਹ ਵੀ ਕੰਪਲੀਟ ਹੋ ਚੁੱਕਾ ਹੈ।
ਤੇ ਤੁਸੀਂ ਵੀਡੀਓ ਵਿੱਚ ਚੈੱਕ ਕਰ ਸਕਦੇ ਹੋ, ਅਸੀਂ ਬਹੁਤ ਹੀ ਵਧੀਆ ਤੇ ਸੋਹਣੇ ਤਰੀਕੇ ਨਾਲ ਦਸਤਾਰ ਨੂੰ ਸਜਾ ਲਿਆ ਹੈ। ਤੇ ਹੁਣ ਅਸੀਂ ਪੱਗ ਦਾ ਤੀਜਾ ਸਟਾਈਲ ਹੈ ਜਿਹੜਾ ਉਹ ਸਟਾਰਟ ਕਰਨ ਜਾ ਰਹੇ ਹਾਂ। ਤੁਸੀਂ ਪੂਰੇ ਧਿਆਨ ਨਾਲ ਦੇਖਣਾ ਹੈ ਕਿ ਅਸੀਂ ਦੋ ਦੋ ਜਿਹੜੇ ਪੇਅਰਾਂ ਵਾਲੇ ਲੜ ਨੇ, ਉਹਨਾਂ ਤੋਂ ਅਸੀਂ ਮੁਕਤਸਰ ਸ਼ਾਹੀ ਦਸਤਾਰ ਕਿਵੇਂ ਸਜਾ ਰਹੇ ਹਾਂ। ਤੁਸੀਂ ਵੀ ਸੇਮ ਟੂ ਸੇਮ ਇਸੇ ਤਰੀਕੇ ਨਾਲ ਆਪਣੇ ਹੱਥ ਅਤੇ ਬਾਜ ਨਾਲ ਪੂਰੀ ਵਧੀਆ ਤਰੀਕੇ ਨਾਲ ਸਫਾਈ ਦੇ ਨਾਲ ਮੁਕਤਸਰ ਸ਼ਾਹੀ ਦਸਤਾਰ ਸਜਾ ਸਕਦੇ ਹੋ। ਅਤੇ ਤੁਸੀਂ ਵੀ ਪੂਰੇ ਧਿਆਨ ਨਾਲ ਦੇਖਣਾ ਹੈ। ਇੱਕ ਲੜ ਅਸੀਂ ਅੰਦਰ ਵੱਲ ਕਰਿਆ ਹੈ ਅਤੇ ਦੂਜੇ ਲੜ ਨੂੰ ਅਸੀਂ ਹੱਥ ਨਾਲ ਅੱਗੇ ਵੱਲ ਨੂੰ ਕਰ ਲਿਆ ਹੈ, ਤਾਂ ਕਿ ਜਿਹੜੀ ਵਧੀਆ ਤਰੀਕੇ ਨਾਲ ਸਫਾਈ ਰਹਿ ਸਕੇ ਅਤੇ ਲੜ ਪ੍ਰੋਪਰ ਬਣ ਸਕੇ ਆਪਣੇ। ਤੁਸੀਂ ਦੇਖ ਸਕਦੇ ਹੋ, ਇੱਦਾਂ ਹੀ ਆਪਾਂ ਨੇ ਸਾਰੀ ਪੱਗ ਦੇ ਵਿੱਚ ਕਰਨਾ ਹੈ।
ਅਤੇ ਤੁਸੀਂ ਵੀਡੀਓ ਨੂੰ ਪੂਰੀ ਧਿਆਨ ਨਾਲ ਦੇਖੋ ਕਿ ਮੁਕਤਸਰ ਸ਼ਾਹੀ ਜਿਹੜੀ ਦਸਤਾਰ ਹੈ ਉਹ ਕਿਵੇਂ ਸਜਾਈ ਜਾਂਦੀ ਹੈ। ਤੁਸੀਂ ਵੀ ਇਸੇ ਤਰੀਕੇ ਨਾਲ ਇੱਕ ਲੜ ਨੂੰ ਹੱਥ ਨਾਲ ਫੜਨਾ ਹੈ ਅਤੇ ਦੂਜੇ ਲੜ ਨੂੰ ਬਾਜ ਨਾਲ ਅੰਦਰ ਨੂੰ ਕਰ ਲੈਣਾ ਹੈ।
ਜਿਹੜੀ ਮੁਕਤਸਰ ਸ਼ਾਹੀ ਦਸਤਾਰ ਹੁੰਦੀ ਆ, ਉਸ ਵਿੱਚ ਵੈਸੇ ਤਾਂ ਲੜ ਜ਼ਿਆਦਾ ਬਣਦੇ ਨੇ, ਪਰ ਜਿਹੜੇ ਵੀਰ ਹਜੇ ਪੱਗ ਸਿੱਖ ਰਹੇ ਨੇ, ਉਹ ਘੱਟ ਵਾਲਾਂ ਵਾਲੀ ਜਿਹੜੀ ਮੁਕਤਸਰ ਸ਼ਾਹੀ ਦਸਤਾਰ ਸਜਾ ਕੇ ਉਸਦੀ ਪੂਰੀ ਪ੍ਰੈਕਟਿਸ ਕਰਨ ਅਤੇ ਉਸ ਤੋਂ ਬਾਅਦ ਜਿਹੜੇ ਜ਼ਿਆਦਾ ਲੜਾਂ ਵਾਲੀ ਮੁਕਤਸਰ ਸ਼ਾਹੀ ਦਸਤਾਰ ਉਹ ਸਜਾ ਸਕਦੇ ਨੇ। ਇਹ ਵੀਡੀਓ ਤਾਂ ਹੀ ਉਹਨਾਂ ਲਈ ਸਪੈਸ਼ਲ ਬਣਾਈ ਗਈ ਹੈ ਤਾਂ ਕਿ ਉਹ ਵੀਰ ਪੂਰੀ ਪ੍ਰੋਪਰ ਸਫਾਈ ਅਤੇ ਜਿਹੜਾ ਇਹਦੇ 'ਚ ਟ੍ਰਿਕ ਲੱਗਦੀ ਹੈ, ਲੜਾਂ ਨੂੰ ਇੱਕ ਦੂਜੇ ਦੇ ਅੰਦਰ ਕਿਵੇਂ ਪਾਇਆ ਜਾਂਦਾ ਹੈ ਅਤੇ ਉਹਨਾਂ ਦੀ ਸਫਾਈ ਅਤੇ ਮੋਟਾਈ ਸਾਰਾ ਕੁਝ ਜਿਹੜਾ ਮੇਨਟੇਨ ਰੱਖਣਾ ਹੈ, ਉਹ ਪ੍ਰੋਪਰ ਤਰੀਕੇ ਨਾਲ ਉਹਨਾਂ ਨੂੰ ਪਤਾ ਲੱਗ ਸਕੇ, ਤਾਂ ਕਿ ਉਹ ਵੀ ਪ੍ਰੋਪਰ ਤਰੀਕੇ ਨਾਲ ਪੂਰੀ ਸਫਾਈ ਵਾਲੀ ਦਸਤਾਰ ਸਜਾ ਸਕਣ। ਅਤੇ ਉਹਨਾਂ ਨੂੰ ਪਹਿਲਾਂ ਘੱਟ ਲੜਾਂ ਵਿੱਚ ਹੀ ਪ੍ਰੈਕਟਿਸ ਕਰਨੀ ਚਾਹੀਦੀ ਹੈ। ਤਾਂ ਹੁਣ ਅਸੀਂ ਜਿਹੜੀ ਮੁਕਤਸਰ ਸ਼ਾਹੀ ਦੀ ਤੀਜੀ ਲੇਅਰ ਹੈ ਉਹ ਕੰਪਲੀਟ ਕਰ ਲਈ ਹੈ। ਅਤੇ ਇਸੇ ਤਰ੍ਹਾਂ ਆਪਾਂ ਨੇ ਪਿੱਛੇ ਤੱਕ ਜਿਹੜੀ ਮੁਕਤਸਰ ਸ਼ਾਹੀ ਦਸਤਾਰ ਦੇ ਵਿੱਚ ਪਿੱਛੇ 'ਤੇ ਵੀ ਜਿਹੜੇ ਲੜ ਨੇ, ਉਹਨਾਂ ਨੂੰ ਵੀ ਇੱਕ ਦੂਜੇ ਦੇ ਅੰਦਰ ਪਾਉਣਾ ਹੈ ਅਤੇ ਪੂਰੀ ਸਫਾਈ ਨਾਲ ਐਂਡ ਤੱਕ ਜਿਹੜੇ ਲੜ ਬਣਾਉਣੇ ਨੇ। ਵੀਡੀਓ 'ਚ ਤੁਸੀਂ ਦੇਖ ਸਕਦੇ ਹੋ ਕਿ ਜਿਹੜੀ ਮੁਕਤਸਰ ਸ਼ਾਹੀ ਦਸਤਾਰ ਹੈ, ਉਸਦੇ ਵਿੱਚ ਜਿਹੜੇ ਅੱਗੇ ਤੋਂ ਲੜ ਬਣਾਏ ਨੇ ਉਹ ਥੋੜ੍ਹੇ ਛੋਟੇ ਨੇ, ਬਰੀਕ ਨੇ। ਜਿਹੜੇ ਅੱਗੇ ਪਿੱਛੇ ਜਾ ਕੇ ਜਿਹੜੇ ਲੜ ਬਣ ਰਹੇ ਨੇ ਉਹ ਥੋੜ੍ਹੇ ਵੱਡੇ ਨੇ। ਵਿੱਚ ਹਮੇਸ਼ਾ ਇੱਦਾਂ ਹੀ ਹੁੰਦਾ ਹੈ ਕਿ ਜਿਹੜੇ ਅੱਗੇ ਵਾਲੇ ਲੜ ਹੁੰਦੇ ਨੇ ਉਹ ਥੋੜ੍ਹੇ ਛੋਟੇ ਹੁੰਦੇ ਨੇ ਅਤੇ ਜਦੋਂ ਅਸੀਂ ਪੱਗ ਦੇ ਵਿਚਾਲੇ ਜਿਹੇ ਪਹੁੰਚ ਜਾਂਦੇ ਹਾਂ ਖੱਬੇ ਪਾਸੇ 'ਤੇ, ਤਾਂ ਉਹ ਥੋੜ੍ਹੇ ਲੜ ਵੱਡੇ ਹੁੰਦੇ ਨੇ। ਅਤੇ ਲਾਸਟ ਤੱਕ ਅਸੀਂ ਲੜਾਂ ਨੂੰ ਸਫਾਈ ਦੇ ਦਿੱਤੀ ਹੈ। ਜਿਹੜੇ ਲੜ ਰਹਿ ਗਏ ਨੇ, ਜਿੱਥੇ ਵੱਟ ਦਿਖਦੇ ਨੇ, ਆਪਾਂ ਨੇ ਉਹਨਾਂ ਨੂੰ ਸੈੱਟ ਕਰ ਲੈਣਾ ਹੈ, ਸਫਾਈ ਦੇ ਦੇਣੀ ਹੈ। ਹੌਲੀ ਹੌਲੀ ਕਰਦੇ ਕਰਦੇ ਅਸੀਂ ਇਹ ਸਟਾਈਲ ਵੀ ਕੰਪਲੀਟ ਕਰ ਲਿਆ ਹੈ। ਅਤੇ ਸਫਾਈ ਦਾ ਪੂਰਾ ਧਿਆਨ ਰੱਖਣਾ ਹੈ। ਜਿਹੜੇ ਵੀ ਲੜ ਮੋਟੇ ਪਤਲੇ ਨੇ, ਇਹਨਾਂ ਨੂੰ ਸੈੱਟ ਕਰ ਲੈਣਾ ਹੈ। ਬਾਜ 'ਤੇ ਆਪਣੇ ਖੱਬੇ ਹੱਥ ਦੀ ਮਦਦ ਨਾਲ ਇੱਕ ਦੂਜੇ ਲੜ ਨੂੰ ਖਿੱਚ ਕੇ ਪ੍ਰੋਪਰ ਤਰੀਕੇ ਨਾਲ ਜਿਹੜੀ ਮੁਕਤਸਰ ਸ਼ਾਹੀ ਦਸਤਾਰ ਅਸੀਂ ਸਜਾ ਲਈ ਹੈ। ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਸੋਹਣੇ ਤਰੀਕੇ ਨਾਲ ਦਸਤਾਰ ਸਜਾਈ ਹੈ।
ਅਤੇ ਹੁਣ ਤੁਸੀਂ ਸਾਰੇ ਜਣੇ ਕਮੈਂਟ ਕਰਕੇ ਦੱਸੋ ਤੁਹਾਨੂੰ ਸਭ ਤੋਂ ਵੱਧ ਸੋਹਣਾ ਕਿਹੜਾ ਸਟਾਈਲ ਲੱਗਿਆ। ਅਤੇ ਮਿਲਦੇ ਹਾਂ ਜੀ ਪੱਗ ਦੀ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।